ਇੱਕ ਸਮੇਂ ਦੀ ਗੱਲ ਹੈ, ਪੰਜ ਡੱਡੂ ਇਕੱਠੇ ਕਿਸੇ ਜੰਗਲ ਵਿੱਚੋਂ ਲੰਘ ਰਹੇ ਸਨ। ਚਲਦੇ ਚਲਦੇ ਉਹਨਾਂ ਡੱਡੂਆਂ ਵਿੱਚੋਂ ਤਿੰਨ ਡੱਡੂ ਇੱਕ ਵੱਡੇ ਸਾਰੇ ਟੋਏ ਵਿੱਚ ਡਿੱਗ ਜਾਂਦੇ ਹਨ। ਪੰਜ ਵਿੱਚੋਂ ਤਿੰਨ ਟੋਏ ਵਿੱਚ ਡਿੱਗ ਪਏ ਤਾਂ ਉੱਪਰ ਦੋ ਬਚ ਗਏ। ਹੁਣ ਟੋਏ ਵਿੱਚ ਡਿੱਗਣ ਤੋਂ ਬਾਅਦ ਉਹ ਤਿੰਨੋਂ ਡੱਡੂ ਉੱਪਰ ਚੜ੍ਹਨ ਦੀ ਬਹੁਤ ਕੋਸ਼ਿਸ਼ ਕਰਦੇ ਹਨ, ਲੇਕਿਨ ਉਹ ਟੋਆ ਬਹੁਤ ਵੱਡਾ ਸੀ, ਉਸ ਵਿੱਚੋਂ ਬਾਹਰ ਨਿਕਲਣਾ ਇੰਨਾ ਆਸਾਨ ਨਹੀਂ ਸੀ। ਹੁਣ ਉਸ ਟੋਏ ਦੇ ਬਾਹਰ ਉੱਪਰ ਜੋ ਦੋ ਡੱਡੂ ਬਚੇ ਹੋਏ ਸਨ, ਉਹ ਟੋਏ ਦੇ ਅੰਦਰ ਦੇਖ ਕੇ ਉਹਨਾਂ ਤਿੰਨਾਂ ਡੱਡੂਆਂ ਨੂੰ ਕਹਿੰਦੇ ਹਨ ਕਿ ਹੁਣ ਤੁਸੀਂ ਇਸ ਟੋਏ ਵਿੱਚੋਂ ਕਦੇ ਵੀ ਬਾਹਰ ਨਹੀਂ ਆ ਸਕਦੇ, ਕਿਉਂਕਿ ਇਹ ਟੋਆ ਬਹੁਤ ਵੱਡਾ ਹੈ, ਤੁਹਾਡਾ ਕੋਸ਼ਿਸ਼ ਕਰਨਾ ਵਿਅਰਥ ਹੈ। ਇਹ ਸੁਣਨ ਤੋਂ ਬਾਅਦ ਉਹਨਾਂ ਤਿੰਨਾਂ ਡੱਡੂਆਂ ਵਿੱਚੋਂ ਇੱਕ ਡੱਡੂ ਨੂੰ ਲੱਗਦਾ ਹੈ ਕਿ ਉਹ ਸਹੀ ਬੋਲ ਰਹੇ ਹਨ, ਇਹ ਟੋਆ ਬਹੁਤ ਵੱਡਾ ਹੈ ਅਤੇ ਹੁਣ ਅਸੀਂ ਇਸ ਟੋਏ ਵਿੱਚੋਂ ਕਦੇ ਵੀ ਬਾਹਰ ਨਹੀਂ ਨਿਕਲ ਸਕਦੇ। ਤਾਂ ਉਹ ਡੱਡੂ ਥੋੜ੍ਹੀ ਜਿਹੀ ਕੋਸ਼ਿਸ਼ ਕਰਨ ਤੋਂ ਬਾਅਦ ਹਾਰ ਮੰਨ ਲੈਂਦਾ ਹੈ ਅਤੇ ਉਸੇ ਟੋਏ ਵਿੱਚ ਆਰਾਮ ਨਾਲ ਇੱਕ ਜਗ੍ਹਾ 'ਤੇ ਜਾ ਕੇ ਬੈਠ ਜਾਂਦਾ ਹੈ। ਹੁਣ ਬਾਕੀ ਜੋ ਦੋ ਡੱਡੂ ਸਨ, ਉਹ ਹਲੇ ਵੀ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰ ਰਹੇ ਸਨ। ਉਹਨਾਂ ਦੋਹਾਂ ਨੂੰ ਦੇਖ ਉੱਪਰ ਵਾਲੇ ਡੱਡੂ ਫਿਰ ਤੋਂ ਉਹਨਾਂ ਨੂੰ ਕਹਿੰਦੇ ਹਨ ਕਿ ਤੁਸੀਂ ਜੋ ਕੋਸ਼ਿਸ਼ ਕਰ ਰਹੇ ਹੋ ਉਹ ਬੇਕਾਰ ਹੈ, ਤੁਸੀਂ ਇਸ ਟੋਏ ਵਿੱਚੋਂ ਕਦੇ ਵੀ ਬਾਹਰ ਨਹੀਂ ਨਿਕਲ ਸਕਦੇ ਅਤੇ ਹੁਣ ਤੁਹਾਨੂੰ ਆਪਣੀ ਸਾਰੀ ਜ਼ਿੰਦਗੀ ਇਸੇ ਟੋਏ ਵਿੱਚ ਗੁਜ਼ਾਰਨੀ ਪਵੇਗੀ। ਇਹ ਸੁਣਨ ਤੋਂ ਬਾਅਦ ਜੋ ਦੋ ਡੱਡੂ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਰਹੇ ਸਨ, ਉਹਨਾਂ ਵਿੱਚੋਂ ਇੱਕ ਹੋਰ ਡੱਡੂ ਨੂੰ ਲੱਗਦਾ ਹੈ ਕਿ ਉਹ ਸਹੀ ਬੋਲ ਰਹੇ ਹਨ, ਹੁਣ ਅਸੀਂ ਇਸ ਟੋਏ ਵਿੱਚੋਂ ਕਦੇ ਵੀ ਬਾਹਰ ਨਹੀਂ ਨਿਕਲ ਸਕਦੇ, ਅਤੇ ਉਹ ਵੀ ਹਾਰ ਮੰਨ ਕੇ ਬੈਠ ਜਾਂਦਾ ਹੈ। ਲੇਕਿਨ ਹਲੇ ਵੀ ਉਹਨਾਂ ਵਿੱਚੋਂ ਇੱਕ ਆਖਰੀ ਡੱਡੂ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰ ਹੀ ਰਿਹਾ ਸੀ ਤਾਂ ਉੱਪਰ ਵਾਲੇ ਡੱਡੂ ਉਸ ਨੂੰ ਵੀ ਕਹਿੰਦੇ ਹਨ ਕਿ ਤੈਨੂੰ ਸੁਣਾਈ ਨਹੀਂ ਦਿੰਦਾ, ਉਹਨਾਂ ਦੋਹਾਂ ਨੇ ਹਾਰ ਮੰਨ ਲਈ ਹੈ ਅਤੇ ਤੂੰ ਹਲੇ ਵੀ ਸੋਚ ਰਿਹਾ ਹੈ ਕਿ ਇਸ ਵੱਡੇ ਸਾਰੇ ਟੋਏ ਵਿੱਚੋਂ ਬਾਹਰ ਨਿਕਲ ਜਾਏਗਾ। ਉਹ ਉੱਪਰ ਵਾਲੇ ਦੋਨੋਂ ਡੱਡੂ ਉਸ ਨੂੰ ਬੋਲਦੇ ਰਹੇ, ਲੇਕਿਨ ਉਹਨਾਂ ਦੋਹਾਂ ਦੀਆਂ ਗੱਲਾਂ ਦਾ ਉਸ ਉੱਪਰ ਕੋਈ ਅਸਰ ਨਹੀਂ ਹੋਇਆ। ਉਹ ਡੱਡੂ ਕੋਸ਼ਿਸ਼ ਕਰਦਾ ਰਿਹਾ ਅਤੇ ਕੋਸ਼ਿਸ਼ ਕਰਦੇ ਕਰਦੇ ਉਸ ਟੋਏ ਵਿੱਚੋਂ ਬਾਹਰ ਨਿਕਲ ਆਇਆ। ਹੁਣ ਉਹ ਸਾਰੇ ਡੱਡੂ ਉਸ ਨੂੰ ਦੇਖ ਰਹੇ ਸਨ ਕਿ ਉਹ ਬਾਹਰ ਕਿਵੇਂ ਨਿਕਲਿਆ। ਕੀ ਤੁਹਾਨੂੰ ਪਤਾ ਹੈ ਉਹ ਡੱਡੂ ਬਾਹਰ ਕਿਵੇਂ ਨਿਕਲਿਆ? ਚਲੋ ਮੈਂ ਤੁਹਾਨੂੰ ਦੱਸਦਾ ਹਾਂ ਕਿ ਉਹ ਡੱਡੂ ਬਾਹਰ ਕਿਵੇਂ ਨਿਕਲਿਆ। ਉਹ ਡੱਡੂ ਉਸ ਟੋਏ ਵਿੱਚੋਂ ਬਾਹਰ ਇਸ ਲਈ ਨਿਕਲਿਆ ਕਿਉਂਕਿ ਉਹ ਡੱਡੂ ਬੋਲਾ ਸੀ, ਉਸ ਨੂੰ ਕੁਝ ਵੀ ਸੁਣਾਈ ਨਹੀਂ ਸੀ ਦਿੰਦਾ।
ਤਾਂ ਇਸ ਕਹਾਣੀ ਤੋਂ ਸਾਨੂੰ ਇਹ ਸਿੱਖ ਮਿਲਦੀ ਹੈ ਕਿ ਅਸੀਂ ਜਦੋਂ ਜ਼ਿੰਦਗੀ ਵਿੱਚ ਕੁਝ ਚੰਗਾ ਕਰਦੇ ਹਾਂ ਤਾਂ ਬਹੁਤ ਸਾਰੇ ਲੋਕ ਆਉਂਦੇ ਹਨ ਸਾਨੂੰ ਰੋਕਣ ਲਈ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਹਨ। ਲੇਕਿਨ ਅਗਰ ਤੁਹਾਨੂੰ ਆਪਣੇ ਕੰਮ ਵਿੱਚ ਕਾਮਯਾਬੀ ਹਾਸਲ ਕਰਨੀ ਹੈ ਤਾਂ ਬਹਿਰੇ ਬਣ ਜਾਓ, ਉਹਨਾਂ ਦੀਆਂ ਗੱਲਾਂ ਦਾ ਆਪਣੇ ਉੱਪਰ ਅਸਰ ਹੀ ਨਾ ਹੋਣ ਦੇਵੋ, ਕਿਉਂਕਿ ਸਭ ਤੋਂ ਵੱਡਾ ਰੋਗ ਕੀ ਕਹਿਣਗੇ ਲੋਕ। ਲੋਕ ਤਾਂ ਉਦੋਂ ਵੀ ਕਹਿੰਦੇ ਹਨ ਜਦੋਂ ਤੁਸੀਂ ਕੁਝ ਨਹੀਂ ਵੀ ਕਰਦੇ, ਅਤੇ ਉਦੋਂ ਵੀ ਕਹਿੰਦੇ ਹਨ ਜਦੋਂ ਤੁਸੀਂ ਕੁਝ ਕਰਦੇ ਹੋ। ਚਾਹੇ ਤੁਸੀਂ ਕੁਝ ਕਰੋ ਜਾਂ ਨਾ ਕਰੋ, ਲੋਕਾਂ ਦਾ ਕੰਮ ਹੈ ਕਹਿਣਾ, ਉਹ ਤਾਂ ਕਹਿਣਗੇ ਹੀ।